ਮੈਂ ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਇੱਕ ਗਰੀਬ ਕਿਸਾਨ ਹੈ ਜੋਗੇ ਤੋਂ ਯਾਦਵਿੰਦਰ ਸਿੰਘ, ਉਸ ਦੀ ਕੁਰਕੀ ਰੋਕੀ ਹੈ ਜੋਗੇ ਅਦਾਲਤ ਦੇ ਵਿੱਚ, ਕਿਉਂਕਿ ਤਪੇ ਦਾ ਆੜ੍ਹਤੀਆ ਸੀਗਾ ਸੂਦਖੋਰ। 22 ਕਨਾਲਾਂ ਕੁੱਲ ਕਿਸਾਨ ਕੋਲ ਜ਼ਮੀਨ ਦੀਆਂ ਸੀ, ਉਸ ਦੇ ਉੱਤੇ ਝੂਠਾ ਪ੍ਰਨੋਟਨਾਮਾ ਲੈ ਕੇ ਉਹਦੇ ਉੱਤੇ ਕੁਰਕੀ ਲਿਆਇਆ। ਕਿਉਂਕਿ ਜਦੋਂ ਆੜ੍ਹਤੀਏ ਕੋਲੇ ਪ੍ਰਨੋਟ ਹੁੰਦੇ ਆ, ਆੜ੍ਹਤੀਏ ਦੇ ਫਸਲ ਸਿੱਟਦੇ ਆ, ਉਹ ਅਸੀਂ ਪ੍ਰਨੋਟ ਨਹੀਂ ਫੜਦੇ। ਤਾਂ ਵੀ ਕਈ ਵਾਰੀ ਅਸੀਂ ਪਹਿਲਾਂ ਵੀ ਤਪੇ ਦੇ ਆੜ੍ਹਤੀਆਂ ਨਾਲ ਆਪਣਾ ਟਕਰਾਅ ਹੋਇਆਗਾ 2006 ਦੇ ਵਿੱਚ, ਪਰ ਅੱਜ ਫੇਰ ਆੜ੍ਹਤੀਆ ਜੋਗੇ ਦੇ ਵਿੱਚ ਕੁਰਕੀ ਕਰਨ ਆ ਗਿਆ ਸੀ। ਜਦੋਂ ਉੱਥੇ ਵੱਡੀ ਗਿਣਤੀ 'ਚ ਬੀਕੇਯੂ ਡਕੌਂਦਾ ਦੀ ਫੋਰਸ ਦੇਖੀ ਤੇ ਫੋਰਸ ਨੇ ਗੱਲਬਾਤ ਕੀਤੀ ਵੀ ਤੁਸੀਂ ਆੜ੍ਹਤੀਏ ਕੁਰਕੀ ਕਰਾਉਣ ਆਏ ਹੋ, ਤਾਂ ਫਿਰ ਤਿੱਤਰ ਫੰਗ ਹੋ ਗਏ ਹੈ। ਪੁਲਿਸ ਆ ਗਈ ਉੱਥੇ, ਲਗਾਤਾਰ 5 ਵਜੇ ਤੱਕ ਜਿਹੜੀ ਸਾਡੀ ਫੋਰਸ ਆ ਉੱਥੇ ਉਹਨੇ ਡਿਊਟੀ ਨਿਭਾਈ ਹੈ, ਕਿਉਂਕਿ 22 ਕਨਾਲਾਂ ਬਣਦੀਆਂ ਨੇ, 22,17,000 ਦੀ ਕੁਰਕੀ ਲੈ ਆਇਆ ਝੂਠਾ ਪ੍ਰਨੋਟ ਲਾ ਕੇ। ਇਸ ਕਰਕੇ ਅਸੀਂ ਬੀਕੇਯੂ ਡਕੌਂਦਾ ਵੱਲੋਂ ਫੈਸਲਾ ਕੀਤਾ ਵੀ ਕਿਸੇ ਵੀ ਕਿਸਾਨ ਦੀ ਕਰਜ਼ੇ ਦੇ ਵਿੱਚ ਜ਼ਮੀਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ, ਚਾਹੇ ਉਹਦੀ ਕਿੰਨੀਆਂ ਵੀ ਕੁਰਬਾਨੀਆਂ ਕਰਨੀਆਂ ਪੈ ਜਾਣ। ਜਿਵੇਂ ਕਿ ਚੱਕ ਅਲੀ ਸ਼ੇਰ ਵਾਲਾ ਪਿਰਥੀ ਸਿੰਘ ਸਾਡੇ ਨੇ ਹਿੱਕ ਦੇ ਵਿੱਚ ਗੋਲੀ ਖਾਧੀ ਹੈ, ਉਵੇਂ ਜੇਕਰ ਅੱਜ ਫੇਰ ਦੁਬਾਰੇ ਉਹੀ ਮੋੜ ਆ ਗਿਆ। ਅਸੀਂ ਆੜ੍ਹਤੀਏ ਆ ਗਏ ਸੀਗੇ, ਪਰ ਸਾਡੀ ਸਰਕਾਰ ਚੁੱਪ ਹੈ। ਸਰਕਾਰ ਕਹਿੰਦੀ ਹੈ ਵੀ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਜਦੋਂ ਮਰਜ਼ੀ ਕਬਜ਼ੇ ਕਰ ਲਓ, ਜਦੋਂ ਮਰਜ਼ੀ ਹਮਲੇ ਕਰ ਲਓ। ਹੁਣ ਜਿਹੜਾ ਅੱਜ ਆੜ੍ਹਤੀਆ ਤਪੇ ਦਾ ਸੀ, ਲਾਲਾਂ ਸਿੱਟੀ ਬੈਠਾ ਸੀਗਾ ਕਿਸਾਨ ਦੀ ਜ਼ਮੀਨ ਦੇ ਉੱਤੇ, ਜਿੰਨੀ ਕੁ 22 ਕਨਾਲਾਂ ਹੈਗੀਆਂ ਸੀ, ਉਹ ਕੇਰਾਂ ਟਲਿਆਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕਿਤੇ ਵੀ ਕੋਈ ਆੜ੍ਹਤੀਆ ਜਾਂ ਬੈਂਕ ਵਾਲੇ ਕਿਸੇ ਨੂੰ ਕਰਜ਼ੇ ਦੇ ਵਿੱਚ ਤੰਗ ਕਰਦੇ ਆ, ਉਹ ਬਖਸ਼ੇ ਨਹੀਂ ਜਾਣਗੇ, ਕਿਉਂਕਿ ਅਸੀਂ ਫੈਸਲਾ ਕੀਤਾ ਹੋਇਆ ਕਰਜ਼ੇ ਦੇ ਵਿੱਚ ਸੰਦ ਸੰਦੇੜਾ ਜ਼ਮੀਨ ਨਹੀਂ ਕੁਰਕ ਹੋਣ ਦੇਵਾਂਗੇ, ਮਜ਼ਦੂਰ ਦਾ ਘਰ ਨਹੀਂ ਕੁਰਕ ਹੋਣ ਦੇਵਾਂਗੇ, ਕਰਜ਼ੇ ਦੇ ਵਿੱਚ ਦੁਕਾਨਦਾਰ ਦੇ ਕੋਲ ਇਕੱਲੀ ਦੁਕਾਨ ਆ, ਉਹ ਨਹੀਂ ਕੁਰਕ ਹੋਣ ਦੇਵਾਂਗੇ। ਅਸੀਂ ਫੈਸਲਾ ਕਰ ਰੱਖਿਆ, ਸਰਕਾਰ ਫੈਸਲਾ ਕਰ ਲੇ, ਕਿਤੇ ਵੀ ਇਜਾਜ਼ਤ ਨਹੀਂ ਦੇਵਾਂਗੇ ਸੂਦਖੋਰਾਂ ਨੂੰ, ਵਿਆਜ ਪੜਵਿਆਜ ਗਰਾਉਣ ਵਾਲੇ ਆ ਜਿਹੜੇ ਲੋਕਾਂ ਤੋਂ, ਉਹਨਾਂ ਦੇ ਸੁਪਨੇ ਨਹੀਂ ਪੂਰੇ ਹੋਣ ਦੇਵਾਂਗੇ।
ਨਹੀਂ ਕਰਨ ਦੇਵਾਂਗੇ। ਜ਼ਮੀਨਾਂ ਦੇ ਵਾਹਣ ਦੀ ਕੁਰਕੀ ਨਹੀਂ ਕਰਨ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਵਾਂਗੇ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮੁਰਦਾਬਾਦ। ਸਰਕਾਰ ਦੀਆਂ ਘਟੀਆ ਨੀਤੀਆਂ ਮੁਰਦਾਬਾਦ। ਕਿਸੇ ਵੀ ਕਿਸਾਨ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਮਜ਼ਦੂਰ ਏਕਤਾ ਜਿੰਦਾਬਾਦ। ਕਿਸੇ ਵੀ ਕਿਸਾਨ ਮਜ਼ਦੂਰ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਸਰਕਾਰ ਮੁਰਦਾਬਾਦ।
ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸੇ ਵੀ ਮਜ਼ਦੂਰ ਕਿਸਾਨ ਦੀ ਕੁਰਕੀ ਨਹੀਂ ਹੋਣ ਦਿੱਤੀ ਜਾਵੇਗੀ। ਕਿਸੇ ਵੀ ਕਿਸਾਨ ਮਜ਼ਦੂਰ ਦੀ, ਗਰੀਬ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸੇ ਵੀ ਗਰੀਬ ਕਿਸਾਨ ਮਜ਼ਦੂਰ ਦੀ ਕੁਰਕੀ ਨਹੀਂ ਹੋਣ ਦੇਵਾਂਗੇ। ਕਿਸੇ ਵੀ ਗਰੀਬ ਕਿਸਾਨ ਮਜ਼ਦੂਰ ਦੀ ਕੁਰਕੀ ਹੋਣ ਨਹੀਂ ਦਿੱਤੀ ਜਾਵੇਗੀ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੈਂ ਲੀਲਾ ਸਿੰਘ, ਪਿੰਡ ਭੈਣੀ ਬਾਘਾ, ਭਾਰਤੀ ਕਿਸਾਨ ਯੂਨੀਅਨ ਡੇਗਨ ਦਾ ਆਗੂ ਹੈ। ਅੱਜ ਅਸੀਂ ਜੋਗਾ ਦੇ ਵਿੱਚ ਯਾਦਵਿੰਦਰ ਸਿੰਘ ਜੋਗਾ ਦੀ 22 ਕਨਾਲਾਂ ਦੀ ਕੁਰਕੀ ਰੋਕੀ ਹੈ ਤੇ ਜੋ ਕੋਈ ਆੜ੍ਹਤੀਆ ਤਪੇ ਦਾ ਸੀ, ਉਹਨੇ ਉਹ ਕਿਸਾਨ ਦੀ ਜ਼ਮੀਨ ਖਾਤਰ ਅੱਜ ਉੱਥੇ ਕਚਹਿਰੀਆਂ 'ਚ ਵੀ ਉਹ ਕਰਿਆ ਸੀ। ਅਸੀਂ ਉਹਨੂੰ ਕਚਹਿਰੀਆਂ ਦੇ ਵਿੱਚ ਨਹੀਂ ਅੱਜ ਆਉਣ ਦਿੱਤਾ। ਅਸੀਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਕੋਈ ਵੀ ਕਦਮ ਸਾਨੂੰ ਚੱਕਣਾ ਪਵੇ, ਅਸੀਂ ਚੱਕ ਕੇ ਰਹਾਂਗੇ।